ਜੋ ਹਾਲਾਤ ਇਸ ਟਾਈਮ ਤੇ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਤਹਿਤ ਸੜਕਾਂ ਤੇ ਜਬਰੀ ਕਬਜ਼ੇ ਦੇ ਹੋ ਗਏ ਆ, ਉਹ ਬਹੁਤ ਨਿੰਦਣਯੋਗ ਨੇ। 2013 ਐਕਟ ਇਸ ਗੱਲ ਦੀ ਲੋਕਾਂ ਨੂੰ ਸਹਿਮਤੀ ਦਿੰਦਾ ਵਾ ਵੀ ਘੱਟ ਤੋਂ ਘੱਟ ਪ੍ਰਾਈਵੇਟ ਪਰਪਜ਼ ਵਾਸਤੇ ਜੇ ਜ਼ਮੀਨ ਲੈਣੀ, ਜਿਵੇਂ ਰੋਡ ਇਹ ਪ੍ਰਾਈਵੇਟ ਬਣ ਰਹੇ ਆ, 80% ਸਹਿਮਤੀ ਦੀ ਲੋੜ ਆ ਤੇ ਜੇ ਸਰਕਾਰੀ ਲੈਣੀ ਆ ਤਾਂ 70%। 2013 ਐਕਟ ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਕੀਤਾ ਜਾ ਰਿਹਾ। ਧੱਕੇ ਦੇ ਨਾਲ ਪੁਲਿਸ ਬਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਹਾਈਵੇ ਥੱਲੇ ਜ਼ਮੀਨਾਂ ਅਕਵਾਇਰ ਕਰਨ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ ਵਾ ਔਰ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਵਾ ਵੀ ਬਹੁਤੀਆਂ ਥਾਵਾਂ ਤੇ ਜੇ ਰੁਪਈਆ ਹੀ ਕੋਈ ਨਹੀਂ ਦਿੱਤਾ ਤੇ ਕਹਿ ਰਿਹਾ ਵੀ ਹਾਈ ਕੋਰਟ ਦੀਆਂ ਹਦਾਇਤਾਂ ਵਾ। ਅਸੀਂ ਕੋਰਟਾਂ ਨੂੰ ਵੀ ਇਹ ਅਪੀਲ ਕਰਾਂਗੇ ਤੇ ਸਰਕਾਰ ਵੀ ਇੱਥੇ ਆਪਣੀ ਦਲੀਲ ਦੇ ਨਾਲ ਗੱਲ ਰੱਖੇ, ਕੇਂਦਰ ਸਰਕਾਰ ਕੋਲੇ ਪੰਜਾਬ ਦੀ ਸਰਕਾਰ ਰੱਖੇ ਵੀ ਭਾਈ, ਜਿੰਨੀ ਦੇਰ ਤੱਕ ਲੋਕਾਂ ਦੀ ਸਹਿਮਤੀ ਨਹੀਂ ਬਣਦੀ, ਜਿੰਨੀ ਦੇਰ ਤੱਕ ਲੋਕਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ, ਉਨੀ ਦੇਰ ਤੱਕ ਜ਼ਮੀਨਾਂ ਹਥਿਆਉਣੀਆਂ ਇਹ ਬਹੁਤ ਵੱਡਾ ਧੱਕਾ ਵਾ। ਤਕਰੀਬਨ 17-18 ਮੀਟਿੰਗਾਂ ਜਿਹੜੀਆਂ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਨਾਲ ਲੱਗ ਚੁੱਕੀਆਂ, ਡੀਆਈਜੀ ਤੱਕ ਦੇ ਅਧਿਕਾਰੀ ਬਹਿੰਦੇ ਰਹੇ, ਦੋ ਦੋ ਡੀਸੀ ਬਹਿੰਦੇ ਰਹੇ ਆ, ਪਰ ਕਿਸੇ ਬੰਨੇ ਗੱਲ ਨਹੀਂ ਲੱਗੀ। ਆਪਣੀ ਗੱਲ ਤੋਂ ਹਮੇਸ਼ਾ ਪੰਜਾਬ ਸਰਕਾਰ ਪਿੱਛੇ ਗਈ ਆ, ਮੁੱਕਰ ਕੇ ਉੱਥੇ ਬੀਬੀਆਂ ਦੀ ਫੜੋ ਫੜਾਈ ਵੀ ਹੋਈ ਆ ਔਰ ਡਿਟੇਨ ਕਰਕੇ ਲੋਕਾਂ ਨੂੰ ਥਾਣੇ ਦੇ ਵਿੱਚ ਲਿਆ ਕੇ ਵੀ ਬੰਦ ਕੀਤਾ ਗਿਆ ਵਾ। ਫਿਰ ਲੋਕ ਕਬਜ਼ਾ ਲੈਣ ਵਾਸਤੇ ਜਾਂਦੇ ਆ। ਇਹ ਬਾਰ-ਬਾਰ ਪ੍ਰਕਿਰਿਆ ਚੱਲ ਰਹੀ ਆ। ਇਹਨੂੰ ਇੱਕੇ ਵਾਰਾ ਬੈਠ ਕੇ ਇਹਦਾ ਕੋਈ ਸੋਲੂਸ਼ਨ ਕੱਢ ਲਿਆ ਜਾਵੇ। ਅੱਜ ਫੇਰ ਬਹੁਤ ਵੱਡੇ ਇਕੱਠ ਕਰਕੇ ਗੁਰਦਾਸਪੁਰ ਦੇ ਵਿੱਚ ਧੱਕਾ ਕਰਨ ਨੂੰ ਤਿਆਰ ਆ ਪੰਜਾਬ ਦੀ ਸਰਕਾਰ। ਜੇ ਅੱਜ ਧੱਕਾ ਹੁੰਦਾ ਵਾ, ਕਿਸਾਨਾਂ ਮਜ਼ਦੂਰਾਂ ਨੂੰ ਫੇਰ ਗ੍ਰਿਫਤਾਰ ਕੀਤਾ ਜਾਂਦਾ, ਡਾਂਗ ਸੋਟਾ ਹੁੰਦਾ ਵਾ, ਤੇ ਉਹਦੀ ਪ੍ਰਤੀਕਿਰਿਆ ਵਜੋਂ ਪੂਰੇ ਪੰਜਾਬ ਦੇ ਵਿੱਚ ਭਾਈ ਰੇਲਾਂ ਤੇ ਲੋਕ ਜਾਣਗੇ, ਕਿਉਂਕਿ ਰੇਲਾਂ ਰੋਕਣੀਆਂ ਸਾਡਾ ਕੋਈ ਹਿੰਡ ਦਾ ਸਵਾਲ ਨਹੀਂਗਾ, ਉਹ ਸਾਡਾ ਸ਼ੌਂਕ ਨਹੀਂ, ਪਰ ਹੋਰ ਚਾਰਾ ਕੋਈ ਨਹੀਂ ਰਹਿ ਜਾਂਦਾ। ਇਸ ਅੰਨ੍ਹੀ ਬੋਲੀ ਗੂੰਗੀ ਸਰਕਾਰ ਕੋਲੇ ਲੋਕਾਂ ਦੀ ਆਵਾਜ਼ ਪਹੁੰਚਾਉਣ ਦਾ ਇੱਕੋ ਇੱਕ ਤਰੀਕਾ ਵਾ। ਉਹ ਰੋਸ ਪ੍ਰਦਰਸ਼ਨ ਕਰਨ ਦਾ ਹਰ ਇੱਕ ਨੂੰ ਹੱਕ ਵਾ, ਪਰ ਅਸੀਂ ਕਹਿੰਦੇ ਆ ਵੀ ਪੰਜਾਬ ਸਰਕਾਰ ਇਸ ਗਫਲਤ ਦੀ ਨੀਂਦ ਦੇ ਵਿੱਚੋਂ ਜਾਗੇ, ਜਲਦੀ ਤੋਂ ਜਲਦੀ ਕੇਂਦਰ ਕੋਲੇ ਧਿਰ ਬਣ ਕੇ ਪੰਜਾਬ ਦੀ ਜਿਹੜੀ ਨੁਮਾਇੰਦਗੀ ਕਰਦਿਆਂ ਹੋਇਆਂ ਪੰਜਾਬ ਦੇ ਲੋਕਾਂ ਨੂੰ ਨਿਆਂ ਦਵਾਇਆ ਜਾਵੇ। ਜੋ ਹਾਲਾਤ ਇਸ ਟਾਈਮ ਤੇ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਤਹਿਤ ਸੜਕਾਂ ਤੇ ਜਬਰੀ ਕਬਜ਼ੇ ਦੇ ਹੋ ਗਏ ਆ, ਉਹ ਬਹੁਤ ਨਿੰਦਣਯੋਗ ਨੇ। 2013 ਐਕਟ ਇਸ ਗੱਲ ਦੀ ਲੋਕਾਂ ਨੂੰ ਸਹਿਮਤੀ ਦਿੰਦਾ ਵਾ ਵੀ ਘੱਟ ਤੋਂ ਘੱਟ ਪ੍ਰਾਈਵੇਟ ਪਰਪਜ਼ ਵਾਸਤੇ ਜੇ ਜ਼ਮੀਨ ਲੈਣੀ, ਜਿਵੇਂ ਰੋਡ ਇਹ ਪ੍ਰਾਈਵੇਟ ਬਣ ਰਹੇ ਆ, 80% ਸਹਿਮਤੀ ਦੀ ਲੋੜ ਆ ਤੇ ਜੇ ਸਰਕਾਰੀ ਲੈਣੀ ਆ ਤਾਂ 70%। 2013 ਐਕਟ ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਕੀਤਾ ਜਾ ਰਿਹਾ। ਧੱਕੇ ਦੇ ਨਾਲ ਪੁਲਿਸ ਬਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਹਾਈਵੇ ਥੱਲੇ ਜ਼ਮੀਨਾਂ ਅਕਵਾਇਰ ਕਰਨ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ ਵਾ ਔਰ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਵਾ ਵੀ ਬਹੁਤੀਆਂ ਥਾਵਾਂ ਤੇ ਜੇ ਰੁਪਈਆ ਹੀ ਕੋਈ ਨਹੀਂ ਦਿੱਤਾ ਤੇ ਕਹਿ ਰਿਹਾ ਵੀ ਹਾਈ ਕੋਰਟ ਦੀਆਂ ਹਦਾਇਤਾਂ ਵਾ। ਅਸੀਂ ਕੋਰਟਾਂ ਨੂੰ ਵੀ ਇਹ ਅਪੀਲ ਕਰਾਂਗੇ ਤੇ ਸਰਕਾਰ ਵੀ ਇੱਥੇ ਆਪਣੀ ਦਲੀਲ ਦੇ ਨਾਲ ਗੱਲ ਰੱਖੇ, ਕੇਂਦਰ ਸਰਕਾਰ ਕੋਲੇ ਪੰਜਾਬ ਦੀ ਸਰਕਾਰ ਰੱਖੇ ਵੀ ਭਾਈ, ਜਿੰਨੀ ਦੇਰ ਤੱਕ ਲੋਕਾਂ ਦੀ ਸਹਿਮਤੀ ਨਹੀਂ ਬਣਦੀ, ਜਿੰਨੀ ਦੇਰ ਤੱਕ ਲੋਕਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ, ਉਨੀ ਦੇਰ ਤੱਕ ਜ਼ਮੀਨਾਂ ਹਥਿਆਉਣੀਆਂ ਇਹ ਬਹੁਤ ਵੱਡਾ ਧੱਕਾ ਵਾ। ਤਕਰੀਬਨ 17-18 ਮੀਟਿੰਗਾਂ ਜਿਹੜੀਆਂ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਨਾਲ ਲੱਗ ਚੁੱਕੀਆਂ, ਡੀਆਈਜੀ ਤੱਕ ਦੇ ਅਧਿਕਾਰੀ ਬਹਿੰਦੇ ਰਹੇ, ਦੋ ਦੋ ਡੀਸੀ ਬਹਿੰਦੇ ਰਹੇ ਆ, ਪਰ ਕਿਸੇ ਬੰਨੇ ਗੱਲ ਨਹੀਂ ਲੱਗੀ। ਆਪਣੀ ਗੱਲ ਤੋਂ ਹਮੇਸ਼ਾ ਪੰਜਾਬ ਸਰਕਾਰ ਪਿੱਛੇ ਗਈ ਆ, ਮੁੱਕਰ ਕੇ ਉੱਥੇ ਬੀਬੀਆਂ ਦੀ ਫੜੋ ਫੜਾਈ ਵੀ ਹੋਈ ਆ ਔਰ ਡਿਟੇਨ ਕਰਕੇ ਲੋਕਾਂ ਨੂੰ ਥਾਣੇ ਦੇ ਵਿੱਚ ਲਿਆ ਕੇ ਬੰਦ ਕੀਤਾ ਗਿਆ ਵਾ। ਫਿਰ ਲੋਕ ਕਬਜ਼ਾ ਲੈਣ ਵਾਸਤੇ ਜਾਂਦੇ ਆ। ਇਹ ਬਾਰ-ਬਾਰ ਪ੍ਰਕਿਰਿਆ ਚੱਲ ਰਹੀ ਆ। ਇਹਨੂੰ ਇੱਕੇ ਵਾਰਾ ਬੈਠ ਕੇ ਇਹਦਾ ਕੋਈ ਸੋਲੂਸ਼ਨ ਕੱਢ ਲਿਆ ਜਾਵੇ। ਅੱਜ ਫੇਰ ਬਹੁਤ ਵੱਡੇ ਇਕੱਠ ਕਰਕੇ ਗੁਰਦਾਸਪੁਰ ਦੇ ਵਿੱਚ ਧੱਕਾ ਕਰਨ ਨੂੰ ਤਿਆਰ ਆ ਪੰਜਾਬ ਦੀ ਸਰਕਾਰ। ਜੇ ਅੱਜ ਧੱਕਾ ਹੁੰਦਾ ਵਾ, ਕਿਸਾਨਾਂ ਮਜ਼ਦੂਰਾਂ ਨੂੰ ਫੇਰ ਗ੍ਰਿਫਤਾਰ ਕੀਤਾ ਜਾਂਦਾ, ਡਾਂਗ ਸੋਟਾ ਹੁੰਦਾ ਵਾ, ਤੇ ਉਹਦੀ ਪ੍ਰਤੀਕਿਰਿਆ ਵਜੋਂ ਪੂਰੇ ਪੰਜਾਬ ਦੇ ਵਿੱਚ ਭਾਈ ਰੇਲਾਂ ਤੇ ਲੋਕ ਜਾਣਗੇ, ਕਿਉਂਕਿ ਰੇਲਾਂ ਰੋਕਣੀਆਂ ਸਾਡਾ ਕੋਈ ਹਿੰਡ ਦਾ ਸਵਾਲ ਨਹੀਂਗਾ, ਉਹ ਸਾਡਾ ਸ਼ੌਂਕ ਨਹੀਂ, ਪਰ ਹੋਰ ਚਾਰਾ ਕੋਈ ਨਹੀਂ ਰਹਿ ਜਾਂਦਾ। ਇਸ ਅੰਨ੍ਹੀ ਬੋਲੀ ਗੂੰਗੀ ਸਰਕਾਰ ਕੋਲੇ ਲੋਕਾਂ ਦੀ ਆਵਾਜ਼ ਪਹੁੰਚਾਉਣ ਦਾ ਇੱਕੋ ਇੱਕ ਤਰੀਕਾ ਵਾ। ਉਹ ਰੋਸ ਪ੍ਰਦਰਸ਼ਨ ਕਰਨ ਦਾ ਹਰ ਇੱਕ ਨੂੰ ਹੱਕ ਵਾ, ਪਰ ਅਸੀਂ ਕਹਿੰਦੇ ਆ ਵੀ ਪੰਜਾਬ ਸਰਕਾਰ ਇਸ ਗਫਲਤ ਦੀ ਨੀਂਦ ਦੇ ਵਿੱਚੋਂ ਜਾਗੇ, ਜਲਦੀ ਤੋਂ ਜਲਦੀ ਕੇਂਦਰ ਕੋਲੇ ਧਿਰ ਬਣ ਕੇ ਪੰਜਾਬ ਦੀ ਜਿਹੜੀ ਨੁਮਾਇੰਦਗੀ ਕਰਦਿਆਂ ਹੋਇਆਂ ਪੰਜਾਬ ਦੇ ਲੋਕਾਂ ਨੂੰ ਨਿਆਂ ਦਵਾਇਆ ਜਾਵੇ।